ਉਸ ਪਿੰਡ ਦੇ ਗੁਆਂਢੀਆਂ ਦੇ ਆਪਸ ਚ, ਉਹ ਵੀ ਭਰਾ ਨੇ ਸਾਡੇ, ਸਾਡੀ ਭੈਣ ਭਰਾ ਨੇ, ਉਹ ਮੈਟਰ ਕਲੋਜ਼ ਹੋ ਚੁੱਕਿਆ, ਫੈਸਲਾ ਹੋ ਚੁੱਕਿਆ।
ਸਮਝੌਤਾ ਹੋ ਗਿਆ ਸਾਡਾ।
ਸਮਝੌਤਾ ਸਾਨੂੰ ਦਬਕੇ ਮਾਰ ਕੇ ਕਰਾ ਲਿਆ ਜੀ, ਗਰੀਬ ਦਾ ਸਮਝੌਤਾ ਹੀ ਹੁੰਦਾ ਜੀ।
ਆਪਸ 'ਚ ਇੱਕ ਛੋਟੀ ਜਿਹੀ ਲੜਾਈ ਸੀ, ਉਹਨਾਂ ਨੇ ਕੋਈ ਲੰਗਰ ਲਾਇਆ ਸੀ, ਬਾਬਾ ਜੀ ਤੋਂ ਉੱਥੋਂ ਗੱਡੀ ਨਿਕਲੀ, ਗੱਡੀ ਦਾ ਟਾਇਰ ਉਹਦੇ ਥਾਲੀ ਨਾਲ ਲੱਗ ਗਿਆ। ਉਸ ਕਿਉਂਕਿ ਸਾਡੇ ਲੋਕਾਂ 'ਚ ਨਾ ਪੇਸ਼ੈਂਸ ਨਹੀਂ ਰਹੀ, ਸਹਿਣਸ਼ੀਲਤਾ ਨਹੀਂ ਹੈਗੀ।
ਕਾਰਨ ਕੋਈ ਨਹੀਂ ਹੈ ਜੀ, ਸਿਰਫ ਲੰਗਰ ਛਕਾ ਰਹੇ ਸੀ ਅਸੀਂ, ਇਹਨਾਂ ਸਾਡੇ ਉੱਪਰ ਜਾਣਬੁੱਝ ਕੇ ਗੱਡੀ ਚੜਾਈ ਜੀ।
ਹੁਣ ਜਦੋਂ ਬਾਬਾ ਜੀ ਦੇ ਮਾਤਾ ਵਿੱਚ ਆ ਗਏ, ਹੁਣ ਬਾਬਾ ਜੀ ਕਿਤੇ ਨਾ ਕਿਤੇ ਜੇ ਬਾਬਾ ਜੀ ਹੈਗੇ ਆ, ਉਹ ਕਿਤੇ ਨਾ ਕਿਤੇ ਪੁੱਤ ਵੀ ਤਾਂ ਹੈਗਾ ਕਿਸੇ ਦਾ।
ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀ ਮਾਂ ਬਾਰੇ ਬੋਲਿਆ, ਮਾਂ ਦਾ ਪੁੱਤ ਸੀ ਉਹਨੇ ਤਾਂ ਬੋਲਿਆ।
ਬਿਲਕੁਲ ਝੂਠ ਹੈ।
ਲੰਗਰ ਲੱਗਦਾ ਹੁੰਦਾ ਲੰਗਰ ਵਾਲੀ ਜਗ੍ਹਾ ਤੇ।
ਸਾਨੂੰ ਉੱਦਾਂ ਪਿਆਰ ਤੇ ਕਹਿ ਦਿੰਦਾ, ਅਸੀਂ ਲੰਗਰ ਆਪਣੀ ਜਗ੍ਹਾ 'ਚ ਛਕਾ ਲੈਂਦੇ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ।
ਪਿਛਲੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਚਰਚਾਵਾਂ ਦੇ ਵਿੱਚ ਚੱਲ ਰਹੀ ਹੈ। ਬਾਕਰਪੁਰ ਵਾਲੇ ਸੁਰਿੰਦਰ ਸਾਈ ਨੂੰ ਲੈ ਕੇ ਲਗਾਤਾਰ ਲੋਕਾਂ ਦੇ ਵੱਲੋਂ ਟਰੋਲ ਕੀਤਾ ਜਾ ਰਿਹਾ ਹੈ, ਪਰ ਪਿਛਲੀ ਕਹਾਣੀ ਕੋਈ ਨਹੀਂ ਜਾਣਦਾ। ਤਾਂ ਅੱਜ ਜਾਣਾਂਗੇ ਇਸ ਵੀਡੀਓ ਦੀ ਪਿਛਲੀ ਕਹਾਣੀ ਨੂੰ, ਦੋਹਾਂ ਧਿਰਾਂ ਦੇ ਪੱਖਾਂ ਨੂੰ ਵੀ ਸੁਣਾਂਗੇ ਤੇ ਅਸਲ ਕੀ ਸੱਚਾਈ ਸੀ ਇਸ ਵੀਡੀਓ ਦੇ ਪਿੱਛੇ, ਕੀ ਸੀ ਅਸਲ ਲੜਾਈ, ਕਿਉਂ ਪਿਆ ਸੀ ਬਾਕਰਪੁਰ ਬਾਬੇ ਦਾ ਬੀਬੀਆਂ ਦੇ ਨਾਲ ਪੰਗਾ। ਤਾਂ ਉਹ ਜਾਣਦੇ ਆ ਇਸ ਪੂਰੀ ਵੀਡੀਓ ਦੀ ਅਸਲ ਸੱਚਾਈ ਨੂੰ।
ਗੁਆਂਢੀਆਂ ਦੀ ਪਿੰਡ, ਜਿਸ ਪਿੰਡ 'ਚ ਬਾਬਾ ਜੀ ਰਹਿੰਦੇ ਨੇ, ਉਸ ਪਿੰਡ ਦੇ ਗੁਆਂਢੀਆਂ ਦੇ ਆਪਸ 'ਚ, ਉਹ ਵੀ ਭਰਾ ਨੇ ਸਾਡੇ, ਸਾਡੀ ਭੈਣ ਭਰਾ ਨੇ, ਉਹ ਮੈਟਰ ਕਲੋਜ਼ ਹੋ ਚੁੱਕਿਆ, ਫੈਸਲਾ ਹੋ ਚੁੱਕਿਆ। ਆਪਸ 'ਚ ਇੱਕ ਛੋਟੀ ਜਿਹੀ ਲੜਾਈ ਸੀ, ਉਹਨਾਂ ਨੇ ਕੋਈ ਲੰਗਰ ਲਾਇਆ ਸੀ, ਬਾਬਾ ਜੀ ਤੋਂ ਉੱਥੋਂ ਗੱਡੀ ਨਿਕਲੀ, ਗੱਡੀ ਦਾ ਟਾਇਰ ਉਹਦੀ ਥਾਲੀ ਨਾਲ ਲੱਗ ਗਿਆ। ਉਸ ਕਿਉਂਕਿ ਸਾਡੇ ਲੋਕਾਂ 'ਚ ਨਾ ਪੇਸ਼ੈਂਸ ਨਹੀਂ ਰਹੀ, ਸਹਿਣਸ਼ੀਲਤਾ ਨਹੀਂ ਹੈਗੀ। ਉਸ ਗੱਲ ਤੋਂ ਵੱਧਦੀ ਵੱਧਦੀ ਗੱਲ ਵੱਧ ਗਈ। ਹੁਣ ਪਿੰਡ ਦੀ ਸੀ ਲੜਾਈ, ਮਾਤਾ ਜੀ ਵੀ ਬਾਬਾ ਜੀ ਦੇ ਵਿੱਚ ਆ ਗਏ। ਹੁਣ ਜਦੋਂ ਬਾਬਾ ਜੀ ਦੇ ਮਾਤਾ ਵਿੱਚ ਆ ਗਏ, ਹੁਣ ਬਾਬਾ ਜੀ ਕਿਤੇ ਨਾ ਕਿਤੇ ਜੇ ਬਾਬਾ ਜੀ ਹੈਗੇ ਆ, ਉਹ ਕਿਤੇ ਨਾ ਕਿਤੇ ਪੁੱਤ ਵੀ ਤਾਂ ਹੈਗਾ ਕਿਸੇ ਦਾ, ਠੀਕ ਹੈ ਜੀ, ਉਹ ਕਿਸੇ ਦਾ ਪੁੱਤ ਵੀ ਹੈਗਾ। ਉਹ ਬਾਬਾ ਜੀ ਜਦੋਂ ਕਿ ਮਾਤਾ ਜੀ ਆ ਗਏ ਵਿੱਚ, ਬਾਬਾ ਜੀ ਉੱਥੇ ਪ੍ਰੈਜ਼ੈਂਟ, ਉੱਥੇ ਉੱਥੇ ਜਾ ਕੇ ਛੱਡ ਛੜੇ, ਉਹ ਤਾਂ ਬਾਬਾ ਜੀ ਦਾ ਬ੍ਰਦਰ ਲੜ ਰਿਹਾ, ਉਹ ਤਾਂ ਛੱਡ ਛੜਈਆ ਕਰਾਉਣ ਲੱਗ ਗਏ, ਠੀਕ ਹੈ ਜੀ। ਉਹ ਛੱਡ ਛੜਈਏ ਦੇ ਵਿੱਚ ਇੱਕ ਵੀਡੀਓ, ਇੱਕ ਸੀਨ ਵੀ ਮੈਨੂੰ ਦਿਖਾ ਦਿਓ ਜਿੱਥੇ ਬਾਬਾ ਜੀ ਨੇ ਕਿਸੇ ਨੂੰ ਧੱਕਾ ਮਾਰਿਆ ਹੋਵੇ ਜਾਂ ਬਾਬਾ ਜੀ ਨੂੰ ਕਿਸੇ ਨੇ ਧੱਕਾ ਮਾਰਿਆ ਹੋਵੇ, ਕੋਈ ਵੀਡੀਓ ਨਹੀਂ ਹੈਗੀ। ਲੇਕਿਨ ਸਾਡੇ ਜਿਹੜੇ ਨੈਗੇਟਿਵ ਥਾਟ ਦੇ ਲੋਕ ਨੇ, ਉਹਨਾਂ ਬਾਬਾ ਦੇ ਲਾਤੀਆਂ ਮੋਹਰਾਂ ਜੀ, ਬਾਬੇ ਦਾ ਬੀਬੀਆਂ ਨੇ ਲਾਤਾ ਵੀਜ਼ਾ, what is this? ਸੱਚਾਈ ਕਿਸੇ ਨੂੰ ਵੀ ਨਹੀਂ ਪਤਾ। ਉਹ ਸਾਡੇ ਆਪਣੀ ਭੈਣ ਭਰਾ ਨੇ, ਜੇ ਲੜਾਈ ਹੋ ਵੀ ਗਈ ਆ, ਘਰਾਂ 'ਚ ਸੌ ਜਾਂਦੀਆਂ, ਉਹ ਕਿਸੇ ਬੇਵਕੂਫ ਨੇ ਬਣਾ ਕੇ ਵੀਡੀਓ ਵਾਇਰਲ ਕਰਤੀ, ਬਸ ਆਹ ਗੱਲ ਸੀ, ਸੱਚ ਕਿਸੇ ਨੂੰ ਵੀ ਨਹੀਂ ਪਤਾ। ਉਹ ਜੀ ਉਹਨਾਂ ਦਾ ਵੀਜ਼ਾ ਨਹੀਂ ਲੱਗਿਆ ਜੀ, ਉਹਨਾਂ ਦਾ ਐਦਾਂ ਨਹੀਂ, ਬਾਬੇ ਨੇ ਇੱਥੇ ਐਮਬੈਸੀ ਖੁੱਲੀ ਹੋਈ ਆ।
ਪਰ ਇੱਕ ਤੁਸੀਂ ਗੱਲ ਕਹੀ ਕਿ ਉਸ ਉੱਥੇ ਲੰਗਰ ਲੱਗਿਆ ਹੋਇਆ ਸੀ, ਉਹਦੇ ਉੱਪਰ ਟਾਇਰ ਲੱਗ ਗਿਆ, ਪਰ ਕੀ ਤੁਸੀਂ ਖੁਦ ਇੱਕ ਚੀਜ਼ ਦੇਖੋ, ਉਹੀ ਚੀਜ਼ ਇੱਥੇ ਹੋਵੇ, ਇੱਥੇ ਲੰਗਰ ਲੱਗਿਆ ਹੋਵੇ, ਜੇ ਇੱਥੇ ਲੰਗਰ ਦਾ ਅਨਾਦਰ ਹੋਵੇ ਤਾਂ ਕੀ ਅਸੀਂ ਨਹੀਂ ਸਵਾਲ ਚੁੱਕਾਂਗੇ?
ਗੱਲ ਇਹ ਆ ਮੇਰੀ ਭੈਣੇ, ਲੰਗਰ ਲੱਗਦਾ ਹੁੰਦਾ ਲੰਗਰ ਵਾਲੀ ਜਗ੍ਹਾ ਤੇ। ਜੇ ਆਪਾਂ ਲੰਗਰ ਸੜਕ ਤੇ ਲਾਵਾਂਗੇ ਫਿਰ ਵੀ ਗੱਡੀ ਬਚਾ ਕੇ ਲੰਘਣ ਲੱਗੇ ਆ। ਪਿੰਡ ਦੇ ਬੰਦੇ ਨੇ ਜੇ ਲੰਘ ਲੱਗ ਵੀ ਗਿਆ ਟਾਇਰ ਤਾਂ ਮੈਂ ਸਮਝਦਾ ਕੋਈ ਏਡੀ ਵੱਡੀ ਗੱਲ ਵੀ ਨਹੀਂ ਸੀਗੀ। ਪੇਸ਼ੈਂਸ ਨਹੀਂ ਸਾਡੇ ਲੋਕਾਂ 'ਚ। ਚਲੋ ਲੜਾਈ ਹੋ ਗਈ, ਹੁਣ ਮੁੱਦਾ ਪਤਾ ਲੱਗ ਗਿਆ ਨਾ ਲੋਕਾਂ ਨੂੰ ਲੜਾਈ ਕੀ ਸੀਗੀ, ਹੁਣ ਉਹ ਲੋਕ ਕੀ ਟਰੋਲ ਕਰਨਗੇ।
ਦੇਖੋ, ਮੈਟਰ ਇਹ ਨਹੀਂ ਵੀ ਲੜਾਈ ਕਿਉਂ ਹੋਈ ਆ। ਹੁਣ ਮੈਟਰ ਪਤਾ ਲੱਗ ਗਿਆ ਨਾ ਵੀ ਲੜਾਈ ਕਿਉਂ ਹੋਈ ਆ। ਜੇ ਉੱਥੇ ਟੈ- ਉਹ ਲੰਗਰ ਸੜਕ ਦੇ ਵਿੱਚ ਲੱਗਿਆ ਹੋਇਆ ਸੀਗਾ, ਨਾ ਕਿ ਪ੍ਰੋਪਰ ਕੋਈ ਪਲੇਸ ਤੇ ਸੀਗਾ। ਠੀਕ ਹੈ ਜੀ। ਹੁਣ ਸੜਕ ਦੇ ਵਿੱਚ ਲੰਗਰ ਸੀ, ਗੱਡੀ ਲੰਘਣ ਲੱਗੀ ਤਾਂ ਟਾਇਰ ਲੱਗ ਗਿਆ। ਹੁਣ ਜਿਹੜੇ ਐਕਸੀਡੈਂਟ ਵੀ ਹੁੰਦੇ ਨੇ, ਸੜਕਾਂ ਦੇ ਉੱਪਰ ਵੀ ਹੁੰਦੇ ਨੇ, ਕੋਈ ਜਾਣਬੁੱਝ ਕੇ ਥੋੜੀ ਕਰਦਾ, ਅਚਾਨਕ ਹੀ ਹੁੰਦੇ ਨੇ ਨਾ ਜੀ। ਤੇ ਜੇ ਉੱਥੇ ਹੋ ਵੀ ਗਿਆ ਇਨਸੀਡੈਂਟ ਤਾਂ ਮੈਂ ਸਮਝਦਾ ਕੋਈ ਵੱਡੀ ਗੱਲ ਨਹੀਂ ਸੀ। ਉਹਨੂੰ ਉਹਨੂੰ ਆਰਾਮ ਨਾਲ ਵੀ ਕੀਤੀ ਗੱਲ। ਚਲੋ ਗੱਲ ਵੱਧ ਗਈ, ਗੱਲ ਖਤਮ ਹੋ ਗਈ। ਲੇਕਿਨ ਮੈਂ ਹੈਰਾਨ ਆ ਵੀ ਸਾਡੇ ਪੰਜਾਬ ਦੇ ਲੋਕਾਂ ਤੇ, ਸਾਡੇ ਲੋਕਾਂ ਤੇ ਵੀ ਚੰਗੀ ਚੀਜ਼ ਨੂੰ ਟ੍ਰੋਲ ਨਹੀਂ ਕਰਨਾ।
ਵੀਡੀਓ ਵਾਇਰਲ ਹੋਈ ਤੀ ਭਗਤ ਜੀ ਕੀ ਜੀ, ਠੀਕ ਹੈ ਜੀ। ਲੜਾਈ ਪੈ ਰਹੀ ਇੱਥੇ, ਲੰਗਰ ਚੱਲ ਰਿਹਾ, ਉਹਨਾਂ ਗੱਡੀ ਚੜਾਈ, ਮੁੰਡੇ ਦੀ ਲੱਤ ਪਾਈ, ਠੀਕ ਹੈ। ਮੈਂ ਲੰਗਰ ਵਰਤਾੜਦਾ ਜੀ, ਤਾਂ ਇਹਨਾਂ ਨੇ ਜੀ ਪਹਿਲਾਂ ਮੇਰੀ ਅੱਖ ਪਰ ਵਾਰ ਕਰਿਆ ਜੀ। ਮੇਰੇ ਅੱਖ ਤੇ ਮੈਨੂੰ ਦੋ ਦਿਨ ਦੂਰ ਤੇ ਬੰਦਾ ਪਛਾਣ ਮਾ ਨਹੀਂ ਆਇਆ। ਆਹ ਦੇਖ ਲਓ, ਮੇਰਾ ਸੱਟਾਂ ਵੱਜੀ ਵੀਆਂ ਜੀ, ਠੀਕ ਹੈ ਜੀ। ਤਾਂ ਮੈਡਮ ਜੀ ਇਹ ਕਰ ਰਹੇ ਧੱਕਾ ਜੀ, ਗੁੰਡੇ ਲਿਆ ਕੇ ਬਾਹਰ ਤੇ ਜੀ, ਇਹਨਾਂ ਨੇ ਬੰਦੇ ਬਾਹਰ ਤੇ ਬੁਲਾ ਕੇ ਜੀ ਮੇਰੇ ਹਮਾਰੇ ਪਰ ਹਮਲਾ ਕਰਿਆ ਜੀ। ਉਲਟਾ ਇਹਦਾ ਭਰਾ ਜਿਹੜਾ ਸਾਨੂੰ ਦਬਕੇ ਮਾਰਦਾ, ਕਹਿੰਦਾ ਮੈਂ ਬੰਬ ਨਾਲ ਉਡਾ ਦੂੰਗਾ। ਜੇ ਮੈਨੂੰ ਕਿਤੇ ਵੀ ਕੁਝ ਵੀ ਹੋਵੇ ਜੀ ਤਾਂ ਜ਼ਿੰਮੇਵਾਰ ਇਹ ਭਗਤ ਹੋਊਗਾ, ਸੁਰਿੰਦਰ ਸਾਈ ਹੋਊਗਾ ਜੀ, ਠੀਕ ਹੈ ਜੀ।
ਕਾਰਨ ਕੀ ਸੀਗਾ?
ਕਾਰਨ ਕੋਈ ਨਹੀਂ ਹੈ ਜੀ, ਸਿਰਫ ਲੰਗਰ ਛਕਾ ਰਹੇ ਸੀ ਅਸੀਂ। ਇਹਨਾਂ ਸਾਡੇ ਉੱਪਰ ਜਾਣਬੁੱਝ ਕੇ ਗੱਡੀ ਚੜਾਈ ਜੀ, ਸਾਨੂੰ ਪੂਰੀ ਮਾਰਨੇ ਦੀ ਕੋਸ਼ਿਸ਼ ਕਰੀ ਜੀ ਨੇ।
ਤਾਂ ਵੀਰਵਾਰ ਨੂੰ ਇੱਥੇ ਚੌਂਕੀ ਭਰਦੀ ਹੈ ਜੀ, ਵੀਰਵਾਰ ਨੂੰ ਇੱਥੇ ਚੌਂਕੀ ਭਰਦੀ ਹੈ ਜੀ, ਠੀਕ ਹੈ ਨਾ।
ਇਹ ਮੇਰਾ ਬਾਬਾ ਖੜਿਆ ਜੀ,
ਇਹ ਤਾਂ ਮੱਥ ਕੇ ਕੰਮ ਕਰਿਆ ਇਹਨਾਂ ਨੇ ਜਿੰਨਾ ਵੀ ਕਰਿਆ।
ਸ਼ਾਸਤਕਲ ਕੰਮ ਕਰਿਆ ਜੀ ਇਹਨਾਂ ਨੇ, ਹਮਲਾ ਕਰਿਆ ਜੀ ਇੱਕ, ਠੀਕ ਹੈ ਮੈਡਮ ਜੀ।
ਨਹੀਂ, ਪਰ ਇੰਨਾ ਫਰਕ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗਰੀਬ ਬੰਦੇ, ਅਮੀਰ ਬੰਦੇ, ਫਿਰ ਇੰਨੇ ਫਰਕ ਦੇ ਵਿੱਚ ਹਮਲਾ ਕਿਉਂ ਕਰਿਆ?
ਮੈਡਮ ਜੀ ਇਹ ਸਾਡੇ ਤੋਂ ਜਲਦੇ ਆ ਜੀ। ਅਸੀਂ ਤਾਂ ਆਪਣੇ ਦੇਖੋ ਦੁਕਾਨ ਖਾਲੀ ਕਰਕੇ ਜੀ ਇੱਥੇ ਦਰਬਾਰ ਬਣਿਆ, ਅਗਲੇ ਨੇ ਆਪਣੀ ਜਗ੍ਹਾ 'ਚ ਬਣਾਇਆ, ਫੋਟੋ ਮੂਰਤੀ ਸਥਾਪਨ ਕਰੀ ਬਾਬੇ ਦੀ, ਨਾਲ ਆ ਧੜਾ ਸਾਰਾ ਕੁਛ। ਸਾਡਾ ਮਹੱਲਾ ਜੀ, ਇਹ ਜੱਟ ਬੰਦੇ ਹੁੰਦੇ ਆ ਜੀ, ਸਾਡਾ ਮਹੱਲਾ ਜੀ ਇੱਥੇ ਲੰਗਰ ਚਲਾ ਰਿਹਾ ਸੀ, ਸਾਡੇ ਬੱਚੇ ਬੈਠੇ, ਸਾਡੀ ਭਰਜਾਈ ਬੈਠੀ, ਬੇਬੇ ਜੀ ਬੈਠੀ, ਸਾਰੇ ਇੱਥੇ ਬੈਠੇ ਸੀਗੇ। ਇਹਨਾਂ ਨੇ ਗੱਡੀ ਨਾਲ ਹਮਲਾ ਕਰਿਆ ਸਾਡੇ ਉੱਪਰ ਜੀ, ਬਾਹਰ ਤੋਂ ਬੰਦੇ ਬੁਲਾ ਕੇ ਸਾਨੂੰ ਕੁੱਟਿਆ ਮਾਰਿਆ ਜੀ, ਠੀਕ ਹੈ ਜੀ। ਸਾਡੀ ਕੋਈ ਮਦਦ ਨਹੀਂ ਹੋਈ, ਪੁਲਿਸ ਵੀ ਇਹਨਾਂ ਨੇ ਖਰੀਦ ਲਈ, ਵਿਕ ਲਈ ਪੁਲਿਸ ਵੀ।
ਪਰ ਉਹਨਾਂ
ਪੁਲਿਸ ਦਾ ਹੌਰਨ ਵੱਜ ਰਿਹਾ ਜੀ, ਸਾਰਾ ਕੁਝ ਹੋ ਰਿਹਾ। ਉਲਟਾ ਪੁਲਿਸ ਵਾਲਾ ਮੈਨੂੰ ਕਹਿੰਦਾ ਦਿਖਾ, ਮੇਰੇ ਐਦਾਂ ਹੱਥ ਰੱਖਿਆ ਉਹਦਾ, ਚੁੰਨੀ ਬੰਨੀ ਵੀ ਤੀ, ਤਾਂ ਮੈਨੂੰ ਦੋ ਦਿਨ ਦੂਰ ਤੋਂ ਬੰਦਾ ਪਛਾਣ ਮਾ ਨਹੀਂ ਆਇਆ। ਇਹਨਾਂ ਨੇ ਮੇਰੀ ਅੱਖ ਭੰਨਣ ਦੀ ਸ਼ਾਸਤ ਕਰੀ।
ਹਸਪੀਟਲ ਦੇ ਵਿੱਚ ਦਾਖਲ ਵੀ ਨਹੀਂ ਕਰੇ ਹੈ।
ਹਾਂ, ਇੱਕ ਹਸਪੀਟਲ ਮੈਂ ਛੇ ਫੇਸ ਮਾ ਮੈਡਮ ਨੇ
ਪਹਿਲਾਂ ਛੇ ਫੇਸ ਮਾ ਗਏ, ਫਿਰ ਗਏ ਛੇ ਫੇਸ ਵਾਲਿਆਂ ਨੇ ਦਾਖਲ ਨਹੀਂ ਕਰਿਆ, ਫਿਰ ਗਏ ਬੱਤੀ ਦੇ ਵਿੱਚ, ਉੱਥੇ ਨਹੀਂ ਦਾਖਲ ਕਰਿਆ ਉਹਨਾਂ ਨੇ। ਉਹ ਵੀ ਬਹੁਤ ਜ਼- ਜ਼ਬਰਦਸਤ ਸੀ, ਜ਼ੋਰ ਗੱਲ ਇਹਨਾਂ ਕੀ ਫ- ਫਲੈਂਗ ਪੂਰੀ ਲੱਗੀ ਵੀ ਸੀ ਪਿੱਛੇ।
ਮਾਰਨੇ ਦੀ ਕੋਸ਼ਿਸ਼ ਤੀ ਜੀ ਮੈਡਮ ਜੀ, ਪੂਰੀ ਸ਼ਾਸਤ ਨਾਲ।
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀ ਮਾਂ ਬਾਰੇ ਬੋਲਿਆ, ਮਾਂ ਦਾ ਪੁੱਤ ਸੀ, ਉਹਨੇ ਤਾਂ ਬੋਲਿਆ।
ਕੋਈ ਕੋਈ ਕੋਈ
ਬਿਲਕੁਲ ਝੂਠ ਹੈ, ਬਿਲਕੁਲ ਝੂਠ ਹੈ। ਸਾਡੀ ਮਾਤਾ ਖੜੀ ਹੈ ਇੱਥੇ, ਸਾਡੀ ਮੇਰੀ ਮਾਸੀ, ਉਹਨੇ ਮੈਨੂੰ ਛਡਾਇਆ, ਠੀਕ ਹੈ, ਉਹਨੇ ਮੈਨੂੰ ਛਡਾਇਆ ਮੇਰੀ ਮਾਸੀ ਨੇ।
ਮੈਡਮ ਮੇਰੀ ਗੱਲ ਸੁਣੋ ਜੀ, ਕੋਈ ਮੈਂ- ਮਾਤਾ ਨੂੰ ਮਾਤਾ ਨੂੰ ਨਹੀਂ ਕਿਹਾ, ਕੋਈ ਕਿਸੇ ਨੂੰ ਨਹੀਂ ਕਿਹਾ। ਭਗਤ ਉਰੇ ਬੈਠਿਆ ਪਹਿਲਾਂ, ਇੱਥੇ
ਮੈਂ ਸਤਿ ਸ੍ਰੀ ਅਕਾਲ ਬੁਲਾਈ ਭਗਤ ਜੀ ਨੂੰ,
ਇੱਥੇ ਜਾ ਕੇ ਇੱਥੇ ਲੰਗਰ ਛਕਾ ਰਹੇ ਸੀਗੇ
ਉਹਨੇ ਇਸ਼ਾਰਾ ਉਂਗਲੀ ਕਰਕੇ ਕਿਹਾ ਗੱਡੀ ਆਣ ਦੇ ਐਦਾਂ।
ਆਉਣ ਦੇ। ਫਿਰ ਗੱਡੀ ਲਈ, ਬੰਦੇ ਬੈਠੇ ਲੰਗਰ ਛਕ ਰਹੇ ਸੀ, ਉੱਪਰ ਗੱਡੀ ਚੜਾਈ ਉਹਨੇ ਆ ਕੇ।
ਮੈਂ ਉੱਥੇ ਪੌੜੀਆਂ ਤੇ ਬੈਠਿਆ ਸੀਗਾ ਜਿੱਥੇ ਮਾਤਾ ਬੈਠੀ ਹੈ।
ਪਰ ਬੱਚੇ ਨਾਲ ਕੀ ਦੁਸ਼ਮਣੀ?
ਬਸ ਫਿਰ ਇਹੀ ਤੱਕ
ਦੁਸ਼ਮਣੀ ਸਾਡੇ ਨਾਲ ਹੀ ਮਾੜੇ ਇੱਥੇ ਅਸੀਂ ਕਿਉਂ ਬਣਾ ਲਿਆ ਦਰਬਾਰ? ਸਾਨੂੰ ਉੱਦਾਂ ਪਿਆਰ ਤੇ ਕਹਿ ਦਿੰਦਾ, ਅਸੀਂ ਲੰਗਰ ਆਪਣੀ ਜਗ੍ਹਾ 'ਚ ਛਕਾ ਲੈਂਦੇ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ। ਸਿਰਫ ਇਹਨੂੰ ਪ੍ਰੋਬਲਮ ਇਹੀ ਹੈ ਕਿ ਇਹ ਗਰੀਬ ਹੈ, ਮੈਂ ਇਹਨਾਂ ਨੂੰ ਦਬਕਾ ਲੂੰਗਾ। ਥਾਣਾ ਖਰੀਦ ਲਿਆ, ਬੜੇ ਬੜੇ ਅਫਸਰ ਖਰੀਦ ਲਏ। ਛੇ ਫੈਸਲੇ ਮੈਡਮ ਨੇ ਪੈਂਤੀ ਸੌ ਰੁਪਈਆ ਲੈ ਲਿਆ, ਉਹਨੇ ਸਾਨੂੰ ਇੱਕ ਦਰਦ ਕੀ ਗੋਲੀ ਤੱਕ ਨਹੀਂ ਦਈ। ਇੰਨੀ ਸੱਟਾਂ ਵੱਜੀ, ਮੈਂ ਦੇਖ ਲਓ ਜੀ, ਡੰਡੇ ਹਾਕੀਆਂ ਮਾਰੀਆਂ ਨੇ। ਅੰਕ- ਗੰਜਾ ਜਿਹਾ ਅੰਕਲ ਹੈ, ਉਹਨੇ ਮੇਰੀ ਹਾਕੀਆਂ ਮਾਰੀਆਂ ਜੀ। ਮੈਂ ਇਸ ਸਬੂਤ ਵੀ ਦਿਖਾਉਂਦਾ ਜੀ, ਇਹ ਦੇਖੋ ਜੀ, ਆਹ ਦੇਖੋ, ਠੀਕ ਹੈ ਜੀ। ਗੰਜਾ ਜਿਹਾ ਅੰਕਲ ਹੈ ਜੀ, ਉਹਨੇ ਗੱਡੀ ਚੋਂ ਹਾਕੀ ਕੱਢੀ ਜੀ, ਆਹ ਦੇਖੋ ਨੀਲ ਪਏ ਵੇ। ਤਾਂ ਦਵਾਈ ਬੂਟੀ ਨਹੀਂ ਦਈ, ਮੇਰੇ ਕਾਰਡ ਵੀ ਬਣੇ ਵੇ ਜੀ, ਪੂਰੇ ਸਕੈਨ ਹੋਏ ਵੇ। ਆਹ ਨੱਕ ਦੀ ਹੱਡੀ ਟੁੱਟੀ ਵੀ, ਆਹ ਦੇਖ ਲਓ ਹੱਥ ਲਾ ਕੇ ਤੁਸੀਂ, ਇਹ ਨੱਕ ਦੀ ਹੱਡੀ ਟੁੱਟੀ ਵੀ ਹੈ ਮੇਰੀ।
ਉਹ ਤਾਂ ਕਹਿੰਦੇ ਸਮਝੌਤਾ ਹੋ ਗਿਆ ਸਾਡਾ।
ਸਮਝੌਤਾ ਸਾਨੂੰ ਦਬਕੇ ਮਾਰ ਕੇ ਕਰਾ ਲਿਆ ਜੀ।
ਸਮਝੌਤਾ ਤਾਂ ਫਿਰ ਬਾਅਦ ਚ ਹੋਣਾ ਹੀ ਤਾ ਜੀ,
ਗਰੀਬ ਦਾ ਸਮਝੌਤਾ ਹੀ ਹੁੰਦਾ ਜੀ, ਹੋਰ ਕਿਆ ਕਰ ਸਕਦੇ ਅਸੀਂ?
ਸਮਝੌਤਾ ਤਾਂ ਬਾਅਦ ਚ ਹੋਣਾ ਹੀ ਤਾ।
ਹਾਂ, ਉਹੀ ਦਿਹਾੜੀ ਲਾਉਂਦੇ ਜੀ ਚਾਰ ਸੌ ਦੀ, ਦੋ ਸੌ ਦੀ ਰੋਟੀ ਖਾ ਲੈਂਦੇ ਆ, ਦੋ ਸੌ ਰੁਪਏ ਜਾਣੇ ਬੱਚਿਆਂ ਨੂੰ ਖਰਚ ਦਿੰਦੇ ਆ, ਉਹ ਵੀ ਨਹੀਂ ਲੋਕਾਂ ਤੋਂ ਜਰੇ ਜਾਂਦਾ ਜੀ। ਦੱਸੋ, ਸਾਡਾ ਕੋਈ ਮਦਦਗਾਰ ਰਿਹਾ ਨਹੀਂ।
ਪਰ ਲੱਗ ਗਿਆ, ਲੱਗਦਾ ਨਹੀਂ ਹੈਗਾ ਕਿ ਕਿਤੇ ਨਾ ਕਿਤੇ ਗੱਲ ਕਰਨੀ ਬਣਦੀ ਸੀਗੀ ਉੱਥੇ, ਕਿਉਂਕਿ ਇੰਨਾ ਜ਼ਿਆਦਾ ਕਿੰਨਾ ਕੁ ਟਾਈਮ ਚੱਲੋਗੇ, ਕਿਉਂਕਿ ਉਹਨਾਂ ਦੇ ਪਟਾਕੇ।
ਉਹਨਾਂ ਨੇ ਪਹਿਲਾ ਹਮਲਾ ਉਹਨੇ ਪਹਿਲਾ ਹਮਲਾ ਕੀਤਾ, ਸੁਰਿੰਦਰ ਸਾਈ ਨੇ ਇੱਟ ਨੂੰ ਹੱਥ ਪਾਇਆ ਜੀ, ਸਾਹਮਣੇ ਇੱਟਾਂ ਦਾ ਚੱਠਾ, ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਆ। ਐਦਾਂ ਐਦਾਂ ਕਰ ਰਿਹਾ ਜੀ ਵੀ ਮਾਰ ਦੂੰ ਇਹਨਾਂ ਨੂੰ। ਉਹਨੇ ਮੈਨੂੰ ਇਸ਼ਾਰਾ ਕਰਕੇ ਕਿਹਾ, ਪਰਸੋਂ ਜੀ ਉੱਥੇ ਮਿਲਿਆ ਮੈਂ ਕਿ ਪਿੱਛੇ ਰੱਖੋ ਜੀ, ਉਹਨੇ ਮੈਨੂੰ ਇਸ਼ਾਰਾ ਕਰਕੇ ਕਿਹਾ ਕਿ ਤੈਨੂੰ ਗਲ ਘੋਟ ਕੇ ਮਾਰ ਦੂੰ ਐਦਾਂ ਆਪਣੇ ਡਰਾਈਵਰ ਨੂੰ।
ਇਹ ਲੜਕੀ ਇਹ ਇਹ ਲੜਕੀ ਨੇ ਕਿਸੇ ਨੇ ਮਤਲਬ ਵੀਡੀਓ ਨਹੀਂ ਬਣਾਈ, ਨਾ ਅਸੀਂ ਬਣਾਈ, ਠੀਕ ਹੈ ਨਾ?
ਸਾਡੀ ਧੀਆਂ ਭੈਣਾਂ।
ਜਿਹੜੀ ਵੀਡੀਓ ਕਿਸੇ ਹੋਰ ਨੇ ਵੀਡੀਓ ਪਾਈ ਆ, ਅਸੀਂ ਅਸੀਂ ਨਹੀਂ ਵੀਡੀਓ ਪਾਈ ਹੈਗੀ।
ਹਾਂ।